ਭਾਈ ਗੁਰਦਾਸ ਸਾਹਿਬ ਨੇ ਇਹ ਵਡਿਆਈ ਲਿਖੀ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਪੜੋ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਇੱਕ ਵਾਰ ਪੜੋ ਪਿਆਰ ਨਾਲ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ, ਵਾਹ ਵਾਹ, ਬੈਠਾ ਬੈਠਾ ਸੋਢੀ, ਵਾਹ ਵਾਹ, ਗੱਜ ਕੇ ਬੈਠਾ ਸੋਢੀ ਪੂਰਨ ਤਾਲ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਅੰਮ੍ਰਿਤਸਰ ਵਿੱਚ ਜੋਤ ਜ ਬੈਠਾ, ਵਾਹ ਵਾਹ, ਬੈਠਾ ਸੋਢੀ। ਆਖੋ ਸਤਨਾਮ ਸ੍ਰੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਹੋਈ ਫਿਰ। ਔਰ ਸਾਧ ਸੰਗਤ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਭੱਟ ਸਾਹਿਬਾਨਾਂ ਲਿਖਿਆ, ਦੁਨੀਆ ਦੇ ਲੋਕੋ, ਜਿਸ ਦੁੱਖ ਦਾ ਇਲਾਜ ਕਿਸੇ ਵੈਦ ਕੋਲ ਨਹੀਂ, ਜਿਸ ਦੁੱਖ ਰੋਗ ਦੀ ਦਵਾਈ ਕਿਸੇ ਵੈਦ ਕੋਲ, ਡਾਕਟਰ ਕੋਲ ਨਹੀਂ, ਉਹ ਦੁਨੀਆ ਦੇ ਲੋਕੋ ਧੰਨ ਗੁਰੂ ਰਾਮਦਾਸ ਕਹਿਣ ਨਾਲ ਹੀ ਉਹ ਦੁੱਖ ਨਾਸ਼ ਹੋ ਜਾਂਦਾ। ਗੁਰੂ ਰਾਮਦਾਸ ਮਹਾਰਾਜ ਤੋਂ ਮੰਗਣਾ ਨਹੀਂ ਪੈਂਦਾ। ਜਿਹੜੇ ਦੁੱਖ ਰੋਗ ਦੀ ਦਵਾਈ ਕਿਸੇ ਵੈਦ ਡਾਕਟਰ ਕੋਲ ਨਹੀਂ ਹੈ, ਧੰਨ ਗੁਰੂ ਰਾਮਦਾਸ ਕਹਿਣ ਨਾਲ ਹੀ ਉਹ ਦੁੱਖ ਦੂਰ ਹੋ ਜਾਂਦੇ। ਸਾਧ ਸੰਗਤ, ਕੁਝ ਗੱਲਾਂ ਮੈਂ ਇੱਕੋ ਹੀ ਸਵਈਆ ਤੁਹਾਡੇ ਸਮਕਸ਼ ਰੱਖਾਂ। ਜੇ ਕੋਈ ਮਨ ਵਿੱਚ ਕਵੇ ਧੰਨ ਗੁਰੂ ਰਾਮਦਾਸ, ਮਨ ਦੇ ਰੋਗ ਹਟਦੇ ਨੇ। ਜੇ ਕੋਈ ਬਚਨਾਂ ਕਰਕੇ ਜਪਣ ਲੱਗ ਜਾਏ ਧੰਨ ਗੁਰੂ ਰਾਮਦਾਸ, ਤਨ ਦੇ ਰੋਗ ਦੂਰ ਹੁੰਦੇ ਨੇ। ਜੇ ਕੋਈ ਕਰਮਾਂ ਵਿੱਚ ਲਿਆਵੇ, ਉੱਠਦਿਆਂ ਬਹਿੰਦਿਆਂ ਚਿੱਤ ਵਿੱਚ ਯਾਦ ਰੱਖੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਉਹਦੇ ਕਰਮਾਂ ਵਿੱਚੋਂ ਦਲਿੱਦਰ, ਗਰੀਬੀ, ਸੰਕਟ, ਬਿਪਤਾ, ਦੋਸ਼ ਸਭ ਨਾਸ਼ ਹੋ ਜਾਂਦੇ। ਕੱਲ ਇਹ ਬੇਨਤੀ ਮੈਂ ਦਰਬਾਰ ਸਾਹਿਬ ਤੋਂ ਵੀ ਕਹੀ ਲਾਈਵ ਕਥਾ ਵਿੱਚ। ਤਿੰਨ ਚੀਜ਼ਾਂ ਨੇ, ਆਦ, ਵਿਆਧ ਤੇ ਉਪਾਧ। ਇਹ ਤਿੰਨ ਉਹ ਰੋਗ ਨੇ ਜਿਨ੍ਹਾਂ ਦਾ ਜ਼ਿਕਰ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚ ਆਇਆ। ਇੱਕ ਆਦ ਉਸ ਰੋਗ ਦਾ ਅਰਥ ਹੈ ਜਿਹਨੂੰ ਉਪਾਧ ਕਹਿੰਦੇ ਨੇ, ਬਾਹਰੀ ਤੌਰ ਤੇ ਸਰੀਰਕ ਕੋਈ ਚੋਟ ਲੱਗਣੀ।
ਕੋਈ ਸਰੀਰਕ ਤੌਰ ਤੇ ਦੁੱਖ, ਰੋਗ, ਬਿਮਾਰੀ ਪੈਦਾ ਹੋਣੀ। ਔਰ ਸਾਧ ਸੰਗਤ, ਇੱਕ ਰੋਗ ਆਦ ਜਿਹੜਾ ਮਨ ਦਾ ਰੋਗ ਹੈ, ਮਾਨਸਿਕ ਰੋਗ ਪੈਦਾ ਹੋਣੇ। ਕਈ ਵਾਰ ਬੰਦਾ ਸਰੀਰ ਕਰਕੇ ਤੰਦਰੁਸਤ ਹੈ, ਮਨ ਦੀ ਚਿੰਤਾ ਬੰਦੇ ਨੂੰ ਰੋਗੀ ਬਣਾ ਦਿੰਦੀ ਹੈ। ਸਰੀਰ ਕਰਕੇ ਬੰਦਾ ਤੰਦਰੁਸਤ ਹੈ, ਕੋਈ ਰੋਗ ਨਹੀਂ, ਪਰ ਮਨ ਦੀ ਚਿੰਤਾ ਬੰਦੇ ਨੂੰ ਚਿਖਾ ਬਰਾਬਰ ਹੈ। ਬਹੁਤੀ ਵਾਰੋਂ ਬੰਦਾ ਕਮਜ਼ੋਰ ਹੋਣ ਲੱਗ ਪੈਂਦਾ। ਲੋਕੀ ਪੁੱਛਦੇ ਕੀ ਗੱਲ, ਬੜਾ ਮਾੜਾ ਹੋ ਗਿਆ, ਕੋਈ ਚਿੰਤਾ ਹੈ? ਚਿੰਤਾ ਚਿਖਾ ਬਰਾਬਰ ਹੈ। ਚਿਖਾ ਦਾ ਅਰਥ ਹੈ ਜਿਵੇਂ ਬਲੀ ਹੋਈ ਅੱਗ ਸਹਿਜੇ ਸਹਿਜੇ ਉਹਦੇ ਵਿੱਚ ਪਏ ਸਰੀਰ ਨੂੰ ਵੀ ਖਤਮ ਕਰ ਦਿੰਦੀ ਤੇ ਲੱਕੜਾਂ ਵੀ ਸੜ ਜਾਂਦੀਆਂ ਨੇ। ਸੱਜਣੋ, ਚਿੰਤਾ ਸਰੀਰ ਨੂੰ ਖਾ ਜਾਂਦੀ ਹੈ। ਮਾਨਸਿਕ ਰੋਗ, ਆਦ ਰੋਗ। ਉਪਾਧ ਦਾ ਅਰਥ ਹੈ ਬਾਹਰੀ ਸਰੀਰ ਤੌਰ ਤੇ ਕੋਈ ਬਿਮਾਰੀ, ਕੋਈ ਐਕਸੀਡੈਂਟ, ਕੋਈ ਰੋਗ। ਔਰ ਸਾਧ ਸੰਗਤ, ਉਹਦੇ ਨਾਲ ਨਾਲ ਫਿਰ ਇੱਕ ਰੋਗ ਹੋਰ ਹੈ ਵਿਆਧ, ਜਿਹਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਬੰਦਾ ਠੀਕ ਠਾਕ ਹੈ, ਤੰਦਰੁਸਤ ਵੀ ਹੈ, ਮਾਨਸਿਕ ਤੌਰ ਤੇ ਕੋਈ ਚਿੰਤਾ ਨਹੀਂ ਹੈ, ਪੈਸਾ, ਧਨ, ਦੌਲਤ ਸਭ ਕੁਝ ਹੈ, ਇੱਜ਼ਤ, ਸ਼ੌਹਰਤ, ਧਨ, ਦੌਲਤ, ਪੈਸਾ, ਸਰੀਰ ਦੀ ਤੰਦਰੁਸਤੀ, ਮਨ 'ਚ ਕੋਈ ਚਿੰਤਾ ਨਹੀਂ। ਪਰ ਜਦੋਂ ਵਿਆਧ ਪੈ ਜਾਏ, ਉਹਦਾ ਅਰਥ ਇਹ ਹੈ ਕਿ ਚੰਗੇ ਭਲੇ ਬੰਦੇ ਉੱਤੇ ਕੋਈ ਆਚਰਣ ਤੇ ਦੋਸ਼ ਲੱਗ ਜਾਣ, ਕਿਸੇ ਬੰਦੇ ਦੀ ਕਿਰਦਾਰ ਕੁਸ਼ੀ ਹੋ ਜਾਣੀ। ਜਦੋਂ ਉਹ ਦੋਸ਼ ਬੰਦੇ ਤੇ ਲੱਗ ਜਾਂਦਾ, ਉਹਦੇ ਪੱਲੇ ਕੁਝ ਵੀ ਨਹੀਂ ਰਹਿੰਦਾ। ਵੱਡੇ ਵੱਡੇ ਬੰਦੇ ਜਿਨ੍ਹਾਂ ਦੀ ਬਹੁਤ ਚੜ੍ਹਾਈ, ਬੜਾ ਨਾਮ, ਬੜੀ ਆਕੜ, ਬੜੀ ਸ਼ੋਹਰਤ, ਬੜਾ ਰੋਹਬ ਸੀ, ਸਾਧ ਸੰਗਤ, ਨਿੱਕੇ ਜਿਹੇ ਦੋਸ਼ ਨੇ ਬੰਦੇ ਗਾਲ ਕੇ ਰੱਖ ਦਿੱਤੇ। ਐਸੇ ਬੰਦੇ ਤੁਹਾਨੂੰ ਬਹੁਤ ਦੁਨੀਆ ਤੁਸੀਂ ਵੇਖੋਗੇ ਜਿਨ੍ਹਾਂ ਬੰਦਿਆਂ ਦੀ ਬੜੀ ਚੜ੍ਹਾਈ ਸੀ, ਜਿੱਦਣ ਮਾੜਾ ਜਿਹਾ ਦੋਸ਼ ਲੱਗਾ ਬੰਦੇ ਖਤਮ ਹੋ ਗਏ। ਆ ਥੋੜੇ ਦਿਨਾਂ ਤੋਂ ਇੱਕ ਵੀਡੀਓ ਘੁੰਮ ਰਹੀ ਹੈ, ਲੁਧਿਆਣੇ ਦੇ ਲਾਗੇ ਇੱਕ ਬਾਬੇ, ਉਹਨਾਂ ਦੀ ਅਰਬਾਂ ਦੀ ਜਾਇਦਾਦ ਹੈ, ਅਰਬਾਂ ਦੀ। ਤਲਵੰਡੀ ਧਾਮ ਉਹਦਾ ਡੇਰਾ ਏਡਾ ਵੱਡਾ। ਉਹ ਤੋਂ ਇਲਾਵਾ ਜਦੋਂ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਜਾਓਗੇ, ਗੜ੍ਹਸ਼ੰਕਰ ਦੇ ਰੋਡ ਉੱਤੇ ਸੈਂਕੜੇ ਕਿੱਲੇ ਜ਼ਮੀਨ ਨੇ ਉਹ ਬਾਬੇ ਦੇ ਕੋਲ। ਔਰ ਤੁਸੀਂ ਹੈਰਾਨ ਹੋਵੋਗੇ, ਲੱਖਾਂ ਦੀ ਤਾਦਾਦ ਵਿੱਚੋਂ ਬੰਦੇ ਉਹਨਾਂ ਦੇ ਫਾਲੋਅਰ ਨੇ, ਚੇਲੇ ਜਿਹੜੇ ਲੱਖਾਂ ਦੀ ਤਾਦਾਦ ਵਿੱਚ। ਇੱਕ ਦੋਸ਼ ਨੇ ਬੰਦੇ ਨੂੰ ਕਈ ਦਿਨਾਂ ਤੋਂ ਡੇਰੇ ਤੋਂ ਭਜਾਇਆ ਹੋਇਆ, ਇੱਕ ਦੋਸ਼ ਨੇ ਉਹਦੀ ਜੀਵਨ ਖਤਮ ਕਰਕੇ ਰੱਖ ਦਿੱਤਾ। ਸਾਧ ਸੰਗਤ, ਇਹ ਚੀਜ਼ਾਂ ਕਈ ਵਾਰ ਬੰਦੇ ਦੇ ਵੱਸ ਨਹੀਂ ਹੁੰਦੀਆਂ। ਪਾਤਸ਼ਾਹ ਨੇ ਇੱਕੋ ਗੱਲ ਕਹੀ, ਜਾ ਸਿੱਖਾ, ਤੈਨੂੰ ਗੁਰੂ ਤਿੰਨਾਂ ਰੋਗਾਂ ਤੋਂ ਬਚਾ ਲਏਗਾ। ਆਦ ਵਿਆਧ ਉਪਾਦ, ਨਾ ਸਰੀਰਕ ਕੋਈ ਰੋਗ ਲੱਗਣ ਉਹ ਤੋਂ ਵੀ ਗੁਰੂ ਬਚਾਏਗਾ, ਮਾਨਸਿਕ ਚਿੰਤਾ ਦੇ ਰੋਗ ਤੋਂ ਵੀ ਗੁਰੂ ਬਚਾਏਗਾ। ਜਾ ਗੁਰੂ ਦਾ ਨਾਮ ਜਪ ਕੇ ਵੇਖ ਸੱਜਣਾ, ਗੁਰੂ ਅੱਗੇ ਅਰਦਾਸ ਕਰੀਂ, ਗੁਰੂ ਤੇਰੇ ਕਿਰਦਾਰ ਉੱਤੇ ਵੀ ਕੋਈ ਦੋਸ਼ ਨਹੀਂ ਲੱਗਣ ਦੇ। ਇਹ ਗੁਰੂ ਦੀ ਵਡਿਆਈ ਹੈ।
ਪਰ ਸਾਧ ਸੰਗਤ, ਇੱਕੋ ਹੀ ਸ਼ਰਤ ਰਹਿੰਦੀ, ਸਿੱਖਾ ਤੂੰ ਹਰ ਵਕਤ ਗੁਰੂ ਦਾ ਭੈ ਡਰ ਚਿੱਤ ਵਿੱਚ ਰੱਖੀ। ਜੇ ਗੁਰੂ ਦਾ ਭੈ ਰੱਖ ਕੇ ਅਰਦਾਸ ਕਰੇਗਾ, ਜਾਂ ਤੈਨੂੰ ਤਿੰਨੇ ਹੀ ਰੋਗ ਕਦੇ ਗੁਰੂ ਲੱਗਣ ਨਹੀਂ ਦੇਗਾ। ਤੂੰ ਕੀ ਕਰ, ਮਨ ਕਰਕੇ ਜਪ ਧੰਨ ਗੁਰੂ ਰਾਮਦਾਸ, ਬਚਨਾਂ ਕਰਕੇ ਤੁਰਦਾ ਫਿਰਦਾ ਕਹਿ ਧੰਨ ਗੁਰੂ ਰਾਮਦਾਸ, ਕਰਮਾਂ ਵਿੱਚ ਕਰਮ ਕਰਨ ਲੱਗਿਆ ਯਾਦ ਰੱਖ ਤੈਨੂੰ ਗੁਰੂ ਰਾਮਦਾਸ ਵੇਖ ਰਹੇ ਨੇ। ਬਸ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹੀ ਚੱਲ, ਤਿੰਨੇ ਰੋਗਾਂ ਤੋਂ ਤੂੰ ਮੁਕਤ ਹੋ ਜਾਏਂਗਾ। ਭੱਟ ਸਾਹਿਬਾਨਾਂ ਬਚਨ ਕਹੇ, ਸ਼ਬਦ ਤੁਹਾਨੂੰ ਯਾਦ ਹੈ ਬਾਣੀ ਪੜ੍ਹਨ ਵਾਲਿਆਂ ਨੂੰ। ਹਜ਼ੂਰ ਦੀ ਬਾਣੀ ਦਾ ਫਰਮਾਨ ਹੈ, ਮਨਸਾ ਕਰ ਸਿਮਰੰਤ ਤੁਜੈ ਨਰ। ਹੇ ਗੁਰੂ ਰਾਮਦਾਸ ਜੀ, ਜੇ ਕੋਈ ਬੰਦਾ ਤੁਹਾਨੂੰ ਮਨ ਵਿੱਚ ਧਿਆਵੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਤੁਸੀਂ ਮਨ ਦੇ ਸਾਰੇ ਰੋਗਾਂ ਦਾ ਇਲਾਜ ਕਰ ਦਿੰਦੇ। ਮਾਫ ਕਰਿਓ, ਡਾਕਟਰ ਕੋਲ ਬੀਪੀ ਬਲੱਡ ਪ੍ਰੈਸ਼ਰ ਦੀ ਦਵਾਈ ਰੋਗ ਦਾ ਇਲਾਜ ਹੋ ਸਕਦਾ ਹੈ, ਪਰ ਜੇ ਕਿਸੇ ਨੂੰ ਕ੍ਰੋਧ ਆਉਂਦਾ ਹੈ, ਸੱਜਣੋ ਕ੍ਰੋਧ ਦੀ ਦਵਾਈ ਕਿਸੇ ਡਾਕਟਰ ਵੈਦ ਕੋਲ ਨਹੀਂ ਹੈ। ਕ੍ਰੋਧ ਦੀ ਦਵਾਈ ਨਹੀਂ ਹੈ ਕਿਸੇ ਕੋਲ। ਜਦੋਂ ਕ੍ਰੋਧ ਬੰਦੇ ਦੇ ਦਿਮਾਗ ਨੂੰ ਚੜ੍ਹ ਜਾਂਦਾ ਹੈ, ਸੱਜਣੋ ਇਹ ਕ੍ਰੋਧ ਬੰਦੇ ਦੇ ਅੰਦਰੋਂ ਦਇਆ ਖਤਮ ਕਰ ਦਿੰਦਾ ਹੈ। ਉਹੀਓ ਬੰਦਾ ਜਿਹੜਾ ਇਨਸਾਨ ਹੈ, ਜਦੋਂ ਕ੍ਰੋਧ ਅੰਦਰ ਪੈਦਾ ਹੋ ਜਾਏ ਹੈਵਾਨ ਬਣ ਜਾਂਦਾ ਹੈ। ਇੱਕ ਵਾਰ-ਵਾਰ ਕੱਲ੍ਹ ਪਰਸੋਂ ਦੀ ਖਬਰ ਤੁਹਾਡੇ ਨੈੱਟ ਉੱਤੇ ਵੀ, ਅਖਬਾਰਾਂ 'ਚ ਵੀ ਅੱਜ ਆ ਗਈ ਹੈ। ਚੰਗਾ ਭਲਾ ਬੰਦਾ ਧਾਰਮਿਕ ਸੰਸਥਾ ਐਸ ਜੀ ਪੀ ਸੀ ਦਾ ਮੁਲਾਜ਼ਮ ਹੈ। ਸਾਧ ਸੰਗਤ, ਪਹਿਲਾਂ ਖਬਰ ਚੱਲੀ ਗਈ ਵੀ ਉਹਨੇ ਨਹਿਰ ਵਿੱਚ ਆਤਮ ਹੱਤਿਆ ਕਰ ਲਈ। ਹੁਣ ਜੋ ਕੋਈ ਸਾਹਮਣੇ ਆ ਰਿਹਾ ਹੈ, ਉਹਨੂੰ ਬੜੀ ਬੇਰਹਿਮੀ ਨਾਲ ਬੰਦਿਆਂ ਨੇ ਕਤਲ ਕੀਤਾ ਔਰ ਕਤਲ ਕਰਨ ਵਾਲਿਆਂ ਵਿੱਚ ਜਿਹੜਾ ਪਰਿਵਾਰ ਦਾ ਹੱਥ ਹੈ, ਉਹ ਤੁਸੀਂ ਆਪ ਖਬਰ 'ਚ ਪੜ੍ਹ ਲਿਓ। ਸਾਧ ਸੰਗਤ, ਆਪਣੇ ਵੀ ਆਪਣਿਆਂ ਨੂੰ ਬੇਰਹਿਮੀ ਨਾਲ ਕਤਲ ਕਰ ਸਕਦੇ ਨੇ। ਇਹਦਾ ਮਤਲਬ ਹੈ ਕਿੰਨਾ ਕ੍ਰੋਧ ਅੰਦਰ ਪੈਦਾ ਹੋਇਆ ਹੋਏਗਾ ਕਿ ਆਪਣਿਆਂ ਉੱਤੇ ਤਰਸ ਨਹੀਂ ਆਇਆ, ਕਿਸੇ ਗੈਰ ਨੂੰ ਮਾਰਨਾ ਤਾਂ ਅਗਲੀ ਗੱਲ ਹੈ, ਆਪਣੇ ਪਰਿਵਾਰ ਉੱਤੇ ਤਰਸ ਨਹੀਂ ਆਇਆ। ਇਹਦਾ ਇੱਕੋ ਹੀ ਕਾਰਨ ਹੈ ਕ੍ਰੋਧ, ਜਿਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਿਹਾ, ਹੇ ਕਲਮੂਲ ਕ੍ਰੋਧੰ ਕਰੁਣਾ ਨਾ ਉਪਰਜਤੈ। ਇਹ ਕ੍ਰੋਧ ਤੂੰ ਇੰਨਾ ਭਿਆਨਕ ਹੈ, ਜਦੋਂ ਕਿਸੇ ਦੇ ਅੰਦਰ ਪ੍ਰਭਾਵ ਪਾ ਜਾਂਦਾ, ਦਇਆ ਨਹੀਂ ਤੂੰ ਪੈਦਾ ਹੋਣ ਦਿੰਦਾ। ਹੇ ਕਲ ਮੂਲ ਕ੍ਰੋਧੰ ਕਰੁਣਾ ਨਾ ਉਪਰਜਤੈ, ਕਹਿੰਦੇ ਤੂੰ ਦਇਆ ਪੈਦਾ ਹੀ ਨਹੀਂ ਹੋਣ ਦਿੰਦਾ, ਅੰਦਰ ਤਰਸ ਨਹੀਂ ਆਉਣ ਦਿੰਦਾ। ਫਿਰ ਬੰਦਾ ਆਪਣਿਆਂ ਦਾ ਵੀ ਕਤਲ ਕਰ ਦਿੰਦਾ। ਇੱਕ ਸਾਲ ਆ ਹੁਣ ਪਿੱਛੇ ਜਿਹੇ ਉਹ ਬੀਬੀ ਨੂੰ ਸਜ਼ਾ ਹੋਈ ਹੈ, ਲੁਧਿਆਣੇ ਦੀ ਖਬਰ ਤੁਸੀਂ ਪੜ੍ਹੀ ਹੋਏਗੀ, ਆਪਣੇ ਸਕਿਆਂ ਦਾ ਨਿੱਕਾ ਜਿਹਾ ਬੱਚਾ ਚੁੱਕ ਕੇ ਬੀਬੀ ਨੇ ਮਾਰ ਕੇ ਦੱਬ ਦਿੱਤਾ ਲੁਧਿਆਣੇ ਦੇ ਬਾਹਰ। ਇਹਦਾ ਮਤਲਬ ਕਿੰਨਾ ਅੰਦਰ ਕ੍ਰੋਧ ਹੋਏਗਾ ਕਿ ਕਿਸੇ ਨੂੰ ਮਾਰਨ ਲੱਗਿਆਂ ਵੀ ਤਰਸ ਨਹੀਂ ਅੰਦਰ ਆ ਰਿਹਾ। ਪਾਤਸ਼ਾਹ ਨੇ ਕਿਹਾ ਇਹਨਾਂ ਰੋਗਾਂ ਦੀ ਇੱਕੋ ਹੀ ਦਵਾਈ ਹੈ, ਉਹ ਕਿਸੇ ਵੈਦ ਡਾਕਟਰ ਕੋਲ ਨਹੀਂ। ਜੇ ਤੈਨੂੰ ਵਾਰ-ਵਾਰ ਕ੍ਰੋਧ ਆਉਂਦਾ ਹੈ, ਸੱਜਣਾ, ਚਿੱਤ ਵਿੱਚ ਕਹਿਣਾ ਸ਼ੁਰੂ ਕਰ, ਧੰਨ ਗੁਰੂ ਰਾਮਦਾਸ, ਤੇਰੇ ਅੰਦਰੋਂ ਕ੍ਰੋਧ ਮਿਟ ਜਾਏਗਾ। ਜੇ ਤੇਰੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਨੇ, ਤੈਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਤਾਉਂਦੇ ਨੇ, ਜਦੋਂ ਚਿੱਤ ਵਿੱਚ ਕੋਈ ਵਿਕਾਰ ਪੈਦਾ ਹੋਵੇ, ਮਨ ਵਿੱਚ ਧਿਆਨ ਟਿਕਾ ਕੇ ਕਹਿ ਧੰਨ ਗੁਰੂ ਰਾਮਦਾਸ। ਗੁਰੂ ਰਾਮਦਾਸ ਕਹਿੰਦਿਆਂ ਚਿੱਤ ਵਿੱਚੋਂ ਵਿਕਾਰ ਖਤਮ ਹੋ ਜਾਣਗੇ। ਤੁਹਾਡਾ ਤਜਰਬਾ ਰਹੇਗਾ ਜ਼ਿੰਦਗੀ ਦਾ ਸੱਜਣੋ। ਜੇ ਭਾਵਨਾ ਨਾਲ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਵਿੱਚ ਜਾਓ, ਇਹ ਤਜਰਬਾ ਰਹੇਗਾ ਤੁਹਾਡਾ। ਘਰ ਤੋਂ ਜਾਂਦਿਆਂ, ਗੱਡੀ ਵਿੱਚ ਜਾਂਦਿਆਂ, ਬੱਸ ਵਿੱਚ ਜਾਂਦਿਆਂ, ਰਸਤੇ ਵਿੱਚ ਤੁਹਾਨੂੰ ਅਨੇਕਾਂ ਫੁਰਨੇ ਆਉਣਗੇ ਮਨ 'ਚ। ਰਿਸ਼ਤੇਦਾਰੀ ਦੀਆਂ ਗੱਲਾਂ ਚੇਤੇ ਆਉਂਦੀਆਂ ਨੇ, ਸੰਸਾਰ, ਕਾਰੋਬਾਰ, ਵਿਕਾਰ, ਵਪਾਰ ਦੀਆਂ ਗੱਲਾਂ ਚੇਤੇ ਆਉਂਦੀਆਂ ਨੇ। ਪਰ ਇੱਕ ਚੀਜ਼ ਹੈ, ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੁਸੀਂ ਪਰਕਰਮਾ ਵਿੱਚ ਚਲੇ ਜਾਓ, ਮੇਰਾ ਵਿਸ਼ਵਾਸ ਹੈ ਕਿਣਕਾ ਮਾਤਰ ਵੀ ਭਾਵਨਾ ਹੋਵੇ ਸਿੱਖ ਦੇ ਅੰਦਰ, ਪਰਕਰਮਾ ਵਿੱਚ ਪੈਰ ਪਾਉਂਦਿਆਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਜਦੋਂ ਮੱਥਾ ਟੇਕ ਕੇ ਉੱਠੋਗੇ, ਪੂਰੀ ਪਰਕਰਮਾ ਸਰੋਵਰ ਦੀ ਕਰ ਲਓਗੇ। ਸੱਜਣੋ, ਸਰੋਵਰ ਦੀ ਪਰਕਰਮਾ ਕਰਦਿਆਂ ਇੱਕ ਵੀ ਚਿੱਤ ਵਿੱਚ ਮਾੜਾ ਖਿਆਲ ਨਹੀਂ ਆਏਗਾ, ਇੱਕ ਵੀ ਚਿੱਤ ਵਿੱਚ ਵਿਕਾਰ ਨਹੀਂ ਪੈਦਾ ਹੋਏਗਾ। ਰੰਚਕ ਮਾਤਰ ਵੀ ਭਾਵਨਾ ਹੋਵੇ, ਗੁਰੂ ਰਾਮਦਾਸ ਸਾਹਿਬ ਇੱਕ ਵਾਰ ਜ਼ੁਬਾਨ ਤੋਂ ਕਿਹਾ, ਅੰਦਰ ਦੇ ਪਾਪ ਤੇ ਸਰੀਰ ਦੇ ਰੋਗ ਮਿਟ ਜਾਂਦੇ ਨੇ। ਇਹਨੂੰ ਲਿਖ ਕੇ ਦਿੱਤਾ ਮਹਾਰਾਜ ਸਾਹਿਬ। ਕਹਿੰਦੇ, ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਵਾਚਾ ਕਰ ਸਿਮਰੰਤ ਤੁਜੈ ਤਿਨ, ਦੁਖ ਦਰਿਦਰ ਮਿਟਿਓ ਸਭ ਖਿਣੰ। ਕਰਮ ਕਰ ਤੋਇ ਦਰਸ ਪਰਸ ਪਾਰਸ ਸਰ, ਵੱਲ ਭੱਟ ਜਸ ਗਾਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈਂ ਹਰ ਪਰਮ ਪਦ ਪਾਇਓ। ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਨੂੰ ਜਪਦਿਆਂ ਮਨ ਦੇ ਤਨ ਦੇ ਰੋਗ ਮਿਟ ਜਾਂਦੇ ਨੇ। ਔਰ ਸਾਧ ਸੰਗਤ, ਵਿਆਧ ਦਾ ਅਰਥ ਹੈ ਲੱਗਣ ਵਾਲਾ ਕੋਈ ਬਾਹਰੀ ਤੌਰ ਤੇ ਦੋਸ਼, ਉਸ ਦੋਸ਼ ਤੋਂ ਵੀ ਸਿੱਖ ਮੁਕਤ ਹੋ ਜਾਏਗਾ। ਕੋਈ ਗੁਰੂ ਰਾਮਦਾਸ ਸਾਹਿਬ ਨੂੰ ਯਾਦ ਕਰੇ ਸੱਜਣੋ, ਗੁਰੂ ਤੱਤੀ ਹਵਾ ਨਹੀਂ ਜੇ ਲੱਗਣ ਦਿੰਦਾ। ਇਹ ਕਈ ਘਟਨਾਵਾਂ ਮੈਂ ਤੁਹਾਡੇ ਸਮਕਸ਼ ਰੱਖ ਸਕਦਾ। ਇਸ ਤਰ੍ਹਾਂ ਦੇ ਜੰਗਲ ਵਿੱਚ ਫਸੇ ਬੰਦੇ, ਜਿੱਥੇ ਰਾਹ ਕੋਈ ਨਹੀਂ ਸੀ, ਸਾਰੀ ਰਾਤ ਤੋਂ ਬੰਦਾ ਧਾਰਮਿਕ ਆਗੂ ਹੈ, ਸਾਰੀ ਰਾਤ ਧਾਹਾਂ ਮਾਰ ਕੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿੰਦਾ ਰਿਹਾ, ਪਾਤਸ਼ਾਹ ਸਵੇਰੇ ਦਿਨ ਚੜ੍ਹਦਿਆਂ ਮੇਰੀ ਪੱਤ ਰੁੱਲ ਜਾਏਗੀ, ਸਵੇਰੇ ਦਿਨ ਚੜ੍ਹਦਿਆਂ ਆਹ ਚੀਜ਼ਾਂ ਨਸ਼ਰ ਹੋ ਜਾਣਗੀਆਂ, ਸਵੇਰੇ ਦਿਨ ਚੜ੍ਹਦਿਆਂ ਲੋਕਾਂ ਵਿੱਚੋਂ ਮੇਰਾ ਅਕਸ਼ ਮੁੱਕ ਜਾਣਾ, ਸਵੇਰੇ ਦਿਨ ਚੜ੍ਹਦਿਆਂ ਮੈਂ ਸੰਸਾਰ ਵਿੱਚ ਮੂੰਹ ਵਿਖਾਉਣ ਜੋਗਾ ਨਹੀਂ ਰਹਿਣਾ। ਗੁਰੂ ਰਾਮਦਾਸ ਮੇਰੀ ਲਾਜ ਰੱਖੋ। ਔਰ ਸਾਧ ਸੰਗਤ, ਅੱਜ ਤੱਕ ਉਹ ਬੰਦੇ ਜਿਉਂਦੇ ਨੇ। ਪਾਤਸ਼ਾਹ ਨੇ ਐਸੀ ਨਜ਼ਰ ਕੀਤੀ, ਪਤਾ ਨਹੀਂ ਸਭ ਕੁਝ ਕਿਵੇਂ ਮਿਟਾ ਕੇ ਰੱਖ ਦਿੱਤਾ।
ਇੱਕ ਵੀ ਦੋਸ਼ ਬੰਦਿਆਂ ਦੇ ਜੀਵਨ 'ਚ ਨਹੀਂ, ਪਰ ਸ਼ਰਤ ਇਹ ਹੈ ਉਹ ਗੁਰੂ ਦਾ ਭੈ ਰੱਖ ਕੇ ਗੁਰੂ ਅੱਗੇ ਝੁਕ ਜਾਏ। ਇਹਨੂੰ ਚਲਾਕੀ ਨਾ ਸਮਝੇ ਕਿ ਮੇਰਾ ਦੋਸ਼ ਲੁਪਤ ਹੋ ਗਿਆ, ਗੁਪਤ ਹੋ ਗਿਆ, ਪਤਾ ਨਹੀਂ ਲੱਗਾ ਕਿਸੇ ਨੂੰ। ਚਲਾਕੀ ਨਾ ਸਮਝੇ ਸੱਜਣਾ, ਗੁਰੂ ਦੀ ਵਡਿਆਈ ਸਮਝੀ, ਗੁਰੂ ਪਰਦੇ ਪਾ ਦਿੰਦਾ। ਸਤਿਗੁਰ ਸਿੱਖ ਕੇ ਬੰਧਨ ਕੱਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਗੁਰੂ ਬੰਧਨ ਕੱਟਦਾ, ਪਰ ਸ਼ਰਤ ਇੱਕ ਹੈ, ਉਹ ਇਹ ਨਾ ਸਮਝੇ ਮੈਂ ਚਲਾਕੀ ਨਾਲ ਬਚ ਗਿਆ। ਗੁਰੂ ਬਖਸ਼ਿਸ਼ ਕਰਕੇ ਬਚਾ ਲੈਂਦਾ। ਗੁਰੂ ਦੇ ਭੈ ਵਿੱਚ ਤੇ ਗੁਰੂ ਦੇ ਭਾਵਨਾ ਵਿੱਚ ਰਹਿਣਾ ਚਾਹੀਦਾ। ਖੈਰ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਆਪਾਂ ਜੁੜ ਬੈਠੇ। ਮਨ ਕਰਕੇ ਜਪੋ ਧੰਨ ਗੁਰੂ ਰਾਮਦਾਸ, ਮਨ ਦੇ ਰੋਗ ਮਿਟਣਗੇ। ਜ਼ੁਬਾਨ ਕਰਕੇ ਕਿਹਾ ਧੰਨ ਗੁਰੂ ਰਾਮਦਾਸ, ਤਨ ਦੇ ਰੋਗ ਮਿਟਦੇ ਨੇ। ਕਰਮਾਂ ਕਰਕੇ ਜਪਦੇ ਰਹੇ ਧੰਨ ਗੁਰੂ ਰਾਮਦਾਸ, ਬਾਹਰੀ ਤੌਰ ਤੇ ਹਰ ਸੰਕਟ ਤੇ ਦੋਸ਼ ਤੋਂ ਬੰਦਾ ਬਚ ਜਾਂਦਾ ਧੰਨ ਗੁਰੂ ਰਾਮਦਾਸ ਕਹਿਣ ਨਾਲ ਹੀ। ਸਾਧ ਸੰਗਤ, ਕਿਸੇ ਡਾਕਟਰ ਕੋਲ ਜਿਹੜੇ ਰੋਗ ਦੀ ਦਵਾਈ ਨਹੀਂ, ਗੁਰੂ ਰਾਮਦਾਸ ਕਹਿੰਦੇ ਉਹ ਰੋਗ ਹਟ ਜਾਂਦਾ, ਪਰ ਗੁਰੂ ਦਾ ਬਚਨ ਮੰਨਣਾ ਪੈਂਦਾ।